ਵਿਦੇਸ਼ ਤੋਂ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਆਈ ਮਹਿਲਾ ਦੇ ਪਰਸ ਚੋਂ ਦੋ ਸ਼ਾਤਰ ਮਹਿਲਾਵਾਂ 53,000 ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਈਆਂ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਕਸਬਾ ਅਪਰਾ ਦੇ ਬਾਜ਼ਾਰ ਵਿੱਚ ਹੋਈ ਇਸ ਘਟਨਾ ਕਾਰਨ ਪ੍ਰਵਾਸੀ ਮਹਿਲਾ ਨੇ ਇਸ ਦੀ ਸ਼ਿਕਾਇਤ ਚੌਂਕੀ ਅਪਰਾ ਨੂੰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਪ੍ਰਵਾਸੀ ਭਾਰਤੀ ਮਹਿਲਾ ਜਸਵਿੰਦਰ ਕੌਰ, ਪਤਨੀ ਕੁਲਦੀਪ ਸਿੰਘ, ਵਾਸੀ ਇੰਗਲੈਂਡ, ਵਾਸੀ ਹਾਲ ਪਿੰਡ ਭਾਰ ਸਿੰਘਪੁਰ ਨੇ ਦੱਸਿਆ ਕਿ ਉਹ ਆਪਣੀ ਇੰਗਲੈਂਡ ਤੋਂ ਆਈ ਭੈਣ ਅਤੇ ਨੂੰਹ ਨਾਲ ਅਪਰਾ ਦੇ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਗਈ ਸੀ। ਪਹਿਲਾਂ ਉਹਨਾਂ ਇੱਕ ਵੈਸਟਰਨ ਯੂਨੀਅਨ ਤੋਂ ਵਿਦੇਸ਼ੀ ਕਰੰਸੀ ਐਕਸਚੇਂਜ ਕਰਵਾਈ ਅਤੇ ਭਾਰਤੀ ਕਰੰਸੀ ਆਪਣੇ ਹੈਂਡਬੈਗਾਂ ਵਿੱਚ ਪਾ ਲਈ। ਕੁਝ ਸਮੇਂ ਬਾਅਦ ਉਹ ਇੱਕ ਫੁੱਟਵੇਅਰ ਦੀ ਦੁਕਾਨ ਵਿੱਚ ਖਰੀਦਦਾਰੀ ਕਰਨ ਪਹੁੰਚ ਗਈਆਂ। ਦੁਕਾਨ ਅੰਦਰ ਦਾਖਲ ਹੋਣ ਤੋਂ ਕੁਝ ਸਮਾਂ ਬਾਅਦ ਉਹਨਾਂ ਦੇਖਿਆ ਕਿ ਉਸਦੇ ਪਰਸ ਵਿੱਚੋਂ 53,000 ਰੁਪਏ ਦੀ ਨਕਦੀ ਗਾਇਬ ਸੀ। ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲ ਕੇ ਦੇਖਿਆ ਗਿਆ ਤਾਂ ਹੈਰਾਨ ਸਨ ਕਿ ਦੋ ਸ਼ਾਤਰ ਮਹਿਲਾਵਾਂ ਨੇ ਉਹਨਾਂ ਦੇ ਹੈਂਡਬੈਗ ਵਿੱਚੋਂ 53,000 ਰੁਪਏ ਦੀ ਨਕਦੀ ਚੋਰੀ ਕਰ ਲਈ। ਪ੍ਰਵਾਸੀ ਭਾਰਤੀ ਮਹਿਲਾ ਸਤਨਾਮ ਕੌਰ ਨੇ ਪੰਜਾਬ ਦੇ ਚੱਲ ਰਹੇ ਮੌਜੂਦਾ ਹਾਲਾਤ ਕਰਕੇ ਕਿਹਾ ਕਿ ਉਹਨਾਂ ਦਾ ਮਨ ਨਹੀਂ ਕਰਦਾ ਕਿ ਉਹ ਪੰਜਾਬ ਆਉਣ। ਉਹਨਾਂ ਪੁਲਿਸ ਪਾਸੋਂ ਮੰਗ ਕੀਤੀ ਹੈ ਕਿ ਉਕਤ ਸ਼ਾਤਰ ਚੋਰ ਮਹਿਲਾਵਾਂ ਦੀ ਭਾਲ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਾਮਲੇ ਸੰਬੰਧੀ ਆਈਓ ਚਮਨ ਲਾਲ ਨੇ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਰਾਹੀਂ ਉਕਤ ਮਹਿਲਾਵਾਂ ਦੀ ਪਹਿਚਾਣ ਕਰਕੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲੌਰ ਤੋਂ ਸੰਦੀਪ ਪਟਿਆਰਾ ਦੀ ਰਿਪੋਰਟ।
ਮੇਰਾ ਨਾਂ ਜਸਵਿੰਦਰ ਆ।
ਹਾਂਜੀ।
ਤਾਂ ਅਸੀਂ ਪੈਸੇ ਕਢਾਏ ਵੈਸਟਰਨ ਯੂਨੀਅਨ ਦੇ ਵਿੱਚੋਂ।
ਹਾਂਜੀ।
ਅਸੀਂ ਸ਼ੂਜ਼ ਸ਼ਾਪ ਦੇ ਵਿੱਚ ਗਏ, ਜੁੱਤੀਆਂ ਵਾਲੀ ਦੁਕਾਨ ਵਿੱਚ।
ਠੀਕ ਹੈ।
ਅਸੀਂ ਅੰਦਰ ਵੜੇ ਨਾ, ਸਾਡੇ ਨਾਲ ਦੋ ਲੇਡੀਜ਼ ਅੰਦਰ ਗਈਆਂ, ਜਿੱਦਾਂ ਬਹੁਤ ਜ਼ਿਆਦਾ ਨਾਲ ਲੱਗ ਕੇ ਜੇ, ਜਿੱਦਾਂ ਘਿਸਰ ਕੇ ਜੀਆਂ।
ਜੀ, ਜੀ।
ਇਹ ਮੇਰੀ ਭੈਣ ਤੇ ਸਾਡੀ ਨੂੰਹ ਅੱਗੇ ਲੰਘ ਗਈ ਸ਼ਾਪ, ਦੁਕਾਨ ਦੇ ਵਿੱਚ। ਫਿਰ ਮੈਂ ਉਸ ਵੇਲੇ ਸੋਚਿਆ ਵੀ ਰਸ਼ ਆ ਥੋੜ੍ਹਾ ਸ਼ਾਪ ਤਾਂ ਇਹ ਇੱਦਾਂ ਆ।
ਜੀ।
ਪਰ ਮੈਂ ਉਦੋਂ ਮੈਂ ਨੋਟਿਸ ਨਹੀਂ ਲਿਆ, ਮੈਂ ਜਦ ਬੈਠੀ ਬੈਠੀ ਜਾ ਕੇ ਦੇਖਿਆ ਕਿ ਮੇਰੀ ਬੈਗ ਦੀ ਜਿੱਪ ਖੁੱਲ੍ਹੀ ਹੋਈ ਆ।
ਹਾਂਜੀ।
ਫਿਰ ਮੈਂ ਦੱਸਿਆ, ਮੈਂ ਕਿ ਮੇਰੇ ਤਾਂ ਚੋਰੀ ਹੋ ਗਏ ਪੈਸੇ, ਕੱਢ ਕੇ ਲੈ ਗਏ ਸਾਰੇ।
ਕਿੰਨੇ ਪੈਸੇ ਸੀਗੇ?
53, 53,000। 53 ਸੀ।
53,000। ਤੇ ਤੁਸੀਂ ਫਿਲੌਰ ਉੱਥੇ ਅਪਰੇ?
ਅਪਰੇ ਗਏ ਸੀ, ਹਾਂਜੀ।
ਅਪਰੇ ਗਏ?
ਹਾਂਜੀ।
ਅਪਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ, ਸਾਡੇ ਬੇਟੇ ਗਏ ਸੀ ਨਾ, ਫਿਰ ਸੱਦ ਲਏ ਸੀ।
ਕਿੰਨੇ ਪੈਸੇ ਸੀ ਕੁੱਲ ਟੋਟਲ ਤੁਹਾਡੇ ਕੋਲ?
ਇਹ 53 ਸੀ, ਜਿਹੜੇ ਪਹਿਲੇ ਸੀਗੇ ਥੋੜ੍ਹੇ ਕੁ 6-700 ਜੁਦੇ ਪਾ ਲਏ ਹੋਏ ਸੀਗੇ, ਉਹ ਬਚ ਗਏ ਆ।
ਬਚ ਗਏ।
ਹਾਂਜੀ।
53,000 ਤੁਹਾਡਾ ਚੋਰੀ ਹੋ ਗਿਆ?
ਚੋਰੀ ਹੋਇਆ ਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਕਿ ਸਾਡੇ ਤਾਂ ਇਹਦਾ ਕਦੇ ਦਿਲ 'ਚ ਹੁੰਦਾ ਨਹੀਂ ਵੀ ਇੱਦਾਂ ਕਦੀ ਇਹਦਾ ਹੋ ਸਕਦਾ। ਅਸੀਂ ਤਾਂ ਹੌਲੀਡੇ ਕਰਨ ਆਉਂਦੇ ਇੱਥੇ ਨਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਇਹ ਕਹਿਣਾ ਚਾਹੁੰਦੇ ਵੀ ਪ੍ਰਸ਼ਾਸਨ ਸਗਾ ਇੱਦਾਂ ਦੇ ਬੰਦਿਆਂ ਨੂੰ ਫੜ ਕੇ ਨਾ, ਜੇਲ੍ਹਾਂ ਡੱਕਣਾ ਚਾਹੀਦਾ, ਸਖਤ ਸਖਤ ਸਜ਼ਾ ਦੇਣੀ ਚਾਹੀਦੀ ਆ, ਜਿਹੜੇ ਕਿਸੇ ਹੋਰ ਦਾ ਨੁਕਸਾਨ ਨਾ ਕਰਨ, ਹੈ ਨਾ।
ਓਕੇ।
ਹਾਂਜੀ। ਹੁਣ ਕਈ ਵਿਚਾਰਿਆਂ ਨਾਲ ਇੱਦਾਂ, ਕਈਆਂ ਇੱਦਾਂ ਹੋ ਜਾਂਦਾ, ਕਈਆਂ ਨੂੰ ਅਟੈਕ ਹੀ ਆ ਜਾਂਦਾ ਉਸ ਵੇਲੇ, ਹੈ ਨਾ। ਹਾਂਜੀ, ਹਾਂਜੀ।
ਜਿਹੜਾ ਇਹ ਸਾਡੇ ਰਿਸ਼ਤੇਦਾਰਾਂ ਨਾਲ ਇਹ ਅਪਰੇ ਦੇ ਵਿੱਚ ਘਟਨਾ ਵਾਪਰੀ ਆ ਕਿ ਸ਼ਾਪਿੰਗ ਕਰ ਰਹੇ ਸੀਗੇ ਔਰ ਦੋ ਬੀਬੀਆਂ ਆਉਣੀਆਂ ਆ, ਜਿਹੜੀ ਕਿ ਬੜੀ ਚਲਾਕੀ ਦੇ ਨਾਲ ਇਹਨਾਂ ਦੇ ਪਰਸ ਵਿੱਚੋਂ ਪੈਸੇ ਕੱਢ ਕੇ ਲੈ ਜਾਣੀਆਂ।
ਦੇਖੋ, ਇਹ ਸਾਡੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਇੱਦਾਂ ਦੇ ਲੋਕ ਆ, ਇਹਨਾਂ ਦੇ ਨੱਥ ਪਾਈ ਜਾਵੇ, ਕਿਉਂਕਿ ਇਹਨਾਂ ਦੀ ਸਾਫ਼ ਜਿਹੜੀ ਤਸਵੀਰ ਆ ਸੀਸੀਟੀਵੀ ਕੈਮਰੇ ਦੇ ਵਿੱਚ ਆ ਰਹੀ ਆ। ਇਹਨਾਂ ਦੀ ਪਛਾਣ ਕਰਕੇ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ। ਦੇਖੋ, ਜੇ ਇਸ ਤਰ੍ਹਾਂ ਹੀ ਸਾਡੇ ਦੇਸ਼ ਹੋਣ ਲੱਗਾ ਤੇ ਜਿਹੜੇ ਬਾਹਰੋਂ NRI ਲੋਕ ਆਪਣੇ ਵਤਨ ਨੂੰ ਆਉਂਦੇ ਆ ਵੀ ਅਸੀਂ ਜਾਈਏ, ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਮਿਲੀਏ ਔਰ ਇੰਜੋਏ ਕਰੀਏ, ਕੱਲ੍ਹ ਨੂੰ ਇਹ ਪੰਜਾਬ ਦੇ ਵਿੱਚ ਨਹੀਂ ਆਉਣਗੇ। ਇਸੇ ਕਰਕੇ ਜਿਹੜੇ ਸਾਡੇ ਪੰਜਾਬ ਦੇ ਲੋਕ ਵੀ ਆ, ਇਹ ਬਾਹਰ ਆਉਣ ਨੂੰ ਇਹਨਾਂ ਦਾ ਜ਼ਿਆਦਾ ਝੁਕਾਅ ਆ, ਕਿਉਂਕਿ ਇੱਥੇ ਜਿਹੜੀ ਇਹ ਸੇਫਟੀ ਨਹੀਂ ਹੈਗੀ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਭਾਈ ਇਹ ਸੀਸੀਟੀਵੀ ਕੈਮਰੇ ਵਿੱਚ ਆਈਆਂ, ਇਹਨਾਂ ਦੀ ਪਛਾਣ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਿਆ ਜਾਵੇ।
NRI ਆ ਕਿ ਕਿੰਨੀ ਅਮਾਉਂਟ ਸੀ ਇਹਨਾਂ ਦੀ?
ਉਹ ਇਹਨਾਂ ਦੇਖੋ ਜੀ, ਜਿੱਦਾਂ ਦੱਸਾਂ, ਪੈਸੇ ਤਾਂ ਇਹਨਾਂ ਕੋਲ ਜ਼ਿਆਦਾ ਸੀਗੇ। ਉਹ ਬੈਗ ਦੇ ਵਿੱਚ ਇਹਨਾਂ ਕੋਲ ਕੋਈ 53,000 ਰੁਪਈਆ ਜਿੱਦਾਂ ਦੱਸਦੀਆਂ ਓਨੇ ਸੀਗੇ, ਓਨੇ ਕੱਢ ਕੇ ਲੈ ਗਏ। ਹੋ ਸਕਦਾ ਜੇ ਉਹ ਸਾਰੇ ਇੱਕ ਪਰਸ 'ਚ ਹੁੰਦੇ, ਉਹ ਸਾਰੇ ਲੈ ਜਾਣੇ ਸੀ ਉਹਨੇ। ਇਸ ਕਰਕੇ ਚਲੋ ਪੈਸੇ ਤਾਂ ਚਲੇ ਗਏ, ਪਰ ਜਿਹੜਾ ਇਹਦਾ ਕੋਈ ਮੈਸੇਜ ਆਂਦਾ ਨਾ, ਇਹ ਬਹੁਤ ਮਾੜਾ ਆ।
ਇਹ NRI ਪਰਿਵਾਰ ਹੈ?
NRI ਪਰਿਵਾਰ ਆ। ਇਹ ਸਾਰਾ ਮੈਸੇਜ ਮਾੜਾ ਜਾਂਦਾ। ਇਸ ਕਰਕੇ ਜਿਹੜੇ NRI ਆ, ਸਾਡੇ ਇੱਥੇ ਬਹੁਤ ਬਹੁਤ ਘੱਟ ਆਉਣ ਨੂੰ ਤਿਆਰ ਆ, ਕਿਉਂਕਿ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸੇਫ ਨਹੀਂ ਹੈ।
ਮੇਰਾ ਨਾਮ ਸਤਨਾਮ ਕੌਰ ਆ। ਹਾਂਜੀ। ਮੈਂ ਕੱਲ੍ਹ ਇੰਗਲੈਂਡ ਤੋਂ ਆਈ ਹਾਂ ਹੌਲੀਡੇ ਕਰਨ। ਹਾਂਜੀ। ਤਾਂ ਅਸੀਂ ਅੱਜ ਗਏ ਸੀਗੇ ਸ਼ਾਪਿੰਗ ਕਰਨ, ਪੈਸੇ ਕਢਾਏ, ਤਾਂ ਅਸੀਂ ਜੁੱਤੀਆਂ ਵਾਲੀ ਸ਼ਾਪ 'ਤੇ ਗਏ, ਤਾਂ ਉਹ ਮੇਰੇ ਸਿਸਟਰ ਹੁਣੀ ਕਹਿਣ ਲੱਗੇ ਕਿ ਬਈ ਮੇਰੀ ਤਾਂ ਚੋਰੀ ਹੋ ਗਈ ਇੱਕਦਮ, ਹੈ ਨਾ, ਇੱਕ। ਜੀ। ਤਾਂ ਸਾਨੂੰ ਸੁਣ ਕੇ ਵੀ ਘਬਰਾਹਟ ਹੁੰਦੀ ਆ ਕਿ ਵੀ ਉੱਥੇ ਸਾਰੇ ਦਿਸਦੇ ਵੀ ਸਾਰੇ ਲੇਡੀਜ਼ ਸੀਗੀਆਂ। ਤਾਂ ਫਿਰ ਸਾਨੂੰ ਉਦੋਂ ਪਹਿਲਾਂ ਤਾਂ ਪਤਾ ਨਹੀਂ ਲੱਗਾ। ਤਾਂ ਫਿਰ ਹੁਣ ਮੈਂ ਇਹੀ ਕਹਿਣਾ ਚਾਹੁੰਦੀ ਕਿ ਵੀ ਤੁਸੀਂ ਆਪਣੇ ਦੇਸ਼ 'ਚ ਆਉਂਦੇ ਆ, ਅਸੀਂ ਆਪਣੇ ਹਾਰਡ ਵਰਕਿੰਗ ਕਮਾਈ ਕਰਕੇ ਲੈ ਕੇ ਆਉਂਦੇ ਹਾਂ, ਅਸੀਂ ਹੌਲੀਡੇ ਕਰਨ ਆਏ ਹਾਂ, ਆਪਣੀ ਫੈਮਿਲੀ ਨੂੰ ਮਿਲਣ ਆਏ ਹਾਂ, ਕਿ ਵੀ ਇਹ ਕਿੱਦਾਂ ਦਾ ਕੰਟਰੀ ਹੋ ਗਿਆ ਕਿ ਵੀ ਜਿਹੜੇ ਲੇਡੀਜ਼ ਵੀ ਉੱਠ ਉੱਠ ਕੇ, ਹੈ ਨਾ, ਉਹ ਵੀ ਸਿਆਣੇ ਆ, ਇੱਦਾਂ ਵੀ ਨਹੀਂ ਨਿਆਣੀਆਂ ਲੱਗਦੀਆਂ ਆ, ਕਿ ਵੀ ਤੁਹਾਡੇ ਉਹ ਪੈਸੇ ਕੱਢ ਕੱਢ ਕੇ ਲੈ ਕੇ ਜਾਣ, ਹੈ ਨਾ। ਫਿਰ ਗਾਂਹ ਨੂੰ ਆਪਣੇ ਬੱਚਿਆਂ ਨੂੰ ਕੀ ਸਿਖਾਓਗੇ? ਸਾਡੇ ਬੱਚੇ ਕਿੱਦਾਂ ਇੱਥੇ ਇੰਗਲੈਂਡ ਤੋਂ ਇੱਥੇ ਆਉਗੇ ਆਪਣੇ ਦੇਸ਼ ਦੇਖਣ ਨੂੰ, ਬਈ ਕੀ ਸਿੱਖੂਗੇ ਇੱਦਾਂ? ਜੇ ਅਸੀਂ ਆ ਜਾ ਕੇ ਉਹਨਾਂ ਨੂੰ ਦੱਸਦੇ ਵੀ ਇੱਦਾਂ ਹੋ ਗਿਆ, ਤਾਂ ਫਿਰ ਸਾਨੂੰ ਕਾਫੀ ਸ਼ੌਕ ਲੱਗੀ ਕਿ ਬਈ ਇੱਦਾਂ ਵੀ ਹੋ ਸਕਦਾ, ਹੈ ਨਾ, ਕਿ ਵਾਧੂ ਦੀ ਪਰੇਸ਼ਾਨੀ ਆ ਕਿ ਬਈ ਤੁਹਾਡੇ ਵੀ ਇੱਦਾਂ ਵੀ ਨਹੀਂ ਹੈਗਾ ਕਿ ਬਈ ਥੋੜ੍ਹੇ ਜਿਹੇ ਪੈਸੇ ਆ ਕੱਢ ਕੇ ਲੈ ਗਏ, ਕਿੰਨੇ ਪੈਸੇ ਕੱਢ ਕੇ ਲੈ ਗਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ। ਫਿਰ ਪਰ ਨਾਈਸ ਨਹੀਂ, ਮੈਂ ਕਹਿੰਦੀ ਤੁਸੀਂ ਉਹਨਾਂ ਨੂੰ ਲੱਭੋ ਕਰਕੇ ਉਹ ਵੀ ਕੁਛ ਮੈਂ ਕਹਿੰਦੀ ਹਾਂ ਤੁਸੀਂ ਉਹਨਾਂ ਨੂੰ ਫੜੋ ਤਾਂ ਉਹਨਾਂ ਨੂੰ ਪਹਿਲੀ ਗੱਲ ਪੁੱਛੋ ਵੀ ਤੁਹਾਡੇ ਬੱਚੇ ਇੱਦਾਂ ਕਰਨ, ਤੁਸੀਂ ਉਹਨਾਂ ਨੂੰ ਕੀ ਸਿਖਾਓਗੇ? ਹੈ ਨਾ, ਵੀ ਤੁਸੀਂ ਜਿਹੜੀਆਂ ਲੇਡੀਜ਼ ਹੋ ਕੇ ਤੁਸੀਂ ਵੀ ਇੱਦਾਂ ਨਹੀਂ ਵੀ ਤੁਹਾਨੂੰ ਕੋਈ ਪਰੇਸ਼ਾਨੀ, ਕੋਈ ਸ਼ਰਾਬ ਦੀ, ਕੋਈ ਵੀ, ਹੈ ਨਾ, ਵੀ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਅਗਾਂਹ ਨੂੰ ਕੀ ਸਿਖਾਓਗੇ, ਹੈ ਨਾ?
ਸਖਤ ਸਖਤ ਸਜ਼ਾ ਮਿਲਣੀ ਚਾਹੀਦੀ।
ਹੈ ਨਾ, ਪਰ ਉਹਨਾਂ ਨਾਲ, ਹਾਂਜੀ।
ਉਹਦਾ ਨੁਕਸਾਨ ਨਾ ਕਰਨ ਅੱਗੇ।
ਹੈ ਨਾ, ਹੁਣ ਜੇ ਕਿਸੇ ਗਰੀਬ ਦੇ ਪੈਸੇ ਕੱਢ ਲੈਣ, ਉਹਨਾਂ ਨੂੰ ਕਿੰਨਾ ਔਖਾ ਲੱਗਦਾ। ਇਹਨਾਂ ਨੂੰ ਕੋਈ ਸਜ਼ਾ ਮਿਲਣੀ ਚਾਹੀਦੀ ਕਰਕੇ ਇਹ ਪਹਿਲੀ ਵਾਰੀ ਨਹੀਂ ਕਿਸੇ ਨਾਲ ਕੀਤਾ ਹੋਣਾ, ਬਹੁਤ ਆਰੀ ਕਿਸੇ ਨਾਲ ਕੀਤਾ ਹੋਣਾ, ਜਿਹੜਾ ਉਹ ਇੰਨੇ ਐਕਸਪੀਰੀਅੰਸ ਹੋ ਗਏ, ਹੈ ਨਾ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਉਹਨਾਂ ਨੂੰ ਰੱਖਣਾ ਚਾਹੀਦਾ ਜੇਲ੍ਹ ਦੇ ਵਿੱਚ, ਨਾਲੇ ਉਹਨੂੰ ਪਤਾ ਲੱਗੇ ਕਿ ਵੀ ਕਿਸੇ ਦੇ, ਹੈ ਨਾ, ਤੁਸੀਂ ਸਾਡਾ ਸਾਰਾ ਦਿਨ ਖਰਾਬ ਕੀਤਾ, ਸਾਨੂੰ ਕਿੰਨੀ ਪਰੇਸ਼ਾਨੀ ਆ, ਹੈ ਨਾ, ਇੱਦਾਂ ਨਾਈਸ ਨਹੀਂ ਹੈਗਾ, ਹੈ ਨਾ।
ਸਾਡਾ ਜ਼ਰੂਰੀ ਸ਼ਾਪਿੰਗ।
ਮੈਂ ਕਹਿੰਦੀ ਹਾਂ ਪੁਲਿਸ ਉਹਨਾਂ ਨੂੰ ਫੜੇ ਤਾਂ ਨਾਲੇ ਉਹਨਾਂ ਨੂੰ ਦੱਸੇ ਵੀ ਆਹ ਕੋਈ ਚੰਗੀ ਚੀਜ਼ ਤਾਂ ਹੈ ਨਹੀਂ ਗੀ ਕਰ ਲਈ, ਹੈ ਨਾ।
Thank you.
ਹਾਂਜੀ।